ਜਿਵੇਂ ਹੁਣ ਸੰਘਰਸ਼ ਕਿਸਾਨ ਕਰ ਰਹੇ ਆ, ਇਸੇ ਤਰ੍ਹਾਂ ਉੱਨੀ ਸੌ ਛੇ ਤੋਂ ਲੈ ਕੇ ਉੱਨੀ ਸੌ ਨੌਂ ਦੇ ਵਿੱਚ ਜਦੋਂ ਚਾਰ ਕਾਨੂੰਨ ਅੰਗਰੇਜ਼ੀ ਹਕੂਮਤ ਨੇ ਕਿਸਾਨੀ ਬਿੱਲ ਹੈ ਜਿਹੜੇ ਉਹ ਪਾਸ ਕੀਤੇ ਹੈ, ਉਹਦੇ ਖਿਲਾਫ ਹੈ ਜਿਹੜਾ ਜਦੋਂ ਅੰਦੋਲਨ ਇੰਨਾ ਪੀਕ ਤੇ ਚਲਾ ਗਿਆ, ਹਰ ਪਿੰਡ ਮੁਹੱਲੇ ਸ਼ਹਿਰ ਦੇ ਵਿੱਚ ਹਰ ਗਲੀਆਂ ਦੇ ਵਿੱਚ ਜਦੋਂ ਅੰਗਰੇਜ਼ੀ ਹਕੂਮਤ ਦਾ ਵਿਰੋਧ ਹੋਣ ਲੱਗਿਆ, ਤਾਂ ਉਸ ਸਮੇਂ ਇੱਕ ਇਨਕਲਾਬੀ ਸ਼ਾਇਰ ਉਹਨੇ ਇੱਕ ਲਾਈਨਾਂ ਇੱਕ ਸਮਾਰੋਹ ਦੇ ਵਿੱਚ ਬੋਲੀਆਂ ਸਨ ਕਿ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਮੰਨਦੀ ਨਾ ਗੱਲ ਸਾਡੀ ਇਹ ਭੈੜੀ ਸਰਕਾਰ ਓਏ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ।
ਅਮਰ ਸ਼ਹੀਦਾਂ ਨੂੰ ਪ੍ਰਣਾਮ, ਅਮਰ ਸ਼ਹੀਦਾਂ ਨੂੰ ਪ੍ਰਣਾਮ। chacha ajit singh ਜਿਨ੍ਹਾਂ ਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਤਾਂ ਹਿੱਸਾ ਲਿਆ, ਜਿਨ੍ਹਾਂ ਨੇ ਸਾਰਾ ਟੱਬਰ, ਭਗਤ ਸਿੰਘ ਹੋਰੀ ਸੱਤ ਭਰਾ ਸਨ, ਉਹ ਸੱਤੇ ਹੀ ਸੱਤ ਲੜਾਈ ਦੀ ਲੜਾਈ ਦੇ ਵਿੱਚ, ਆਜ਼ਾਦੀ ਦੀ ਲੜਾਈ ਵਿੱਚ, ਤੇ ਉਹਨਾਂ ਦੇ ਪਿਤਾ ਕਿਸ਼ਨ ਸਿੰਘ ਜੀ ਉਹ ਵੀ ਆਜ਼ਾਦੀ ਦੀ ਲੜਾਈ ਦੇ ਵਿੱਚ। chacha ajit singh ਜਿਹਨੇ ਦੇਸ਼ ਵਿਦੇਸ਼ ਦੀ ਕੋਈ ਜੇਲ੍ਹ ਦੀ ਯਾਤਰਾ ਕਰਨ ਤੋਂ ਨਹੀਂ ਛੱਡੀ। chacha ajit singh ਜਿਹੜੇ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਵਾਲੇ ਦਿਨ ਲੰਬੀ ਬਿਮਾਰੀ ਕਾਰਨ, ਆਪਣੀ ਚਮੜੀ ਦੇ ਰੋਗ ਕਾਰਨ ਸਾਨੂੰ ਸਦਾ ਲਈ ਵਿਛੋੜਾ ਦੇ ਗਏ ਸਨ। ਅੱਜ ਅਸੀਂ ਉਹਨਾਂ ਨੂੰ ਆਪਣੇ ਸ਼ਹੀਦਾਂ ਦੇ ਲਾਈਨ ਵਿੱਚ ਖੜੇ ਕਰਦੇ ਹੋਏ ਸਮੁੱਚੇ ਸ਼ਹੀਦਾਂ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਨ, ਅਸੀਂ ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਮੇਰੇ ਨਾਲ ਵਿਸ਼ੇਸ਼ ਤੌਰ ਤੇ ਸੂਬੇ ਦੇ ਮੀਤ ਪ੍ਰਧਾਨ ਸਰਦਾਰ ਮੋਹਨ ਸਿੰਘ ਜੀ ਧਮਾਣਾ ਮੇਰੇ ਨਾਲ ਹੈ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਅੱਜ ਦੇ ਇਸ ਮੌਕੇ ਤੇ। ਧਮਾਣਾ ਸਾਹਿਬ, ਅੱਜ ਦਾ ਦਿਨ ਪੂਰੇ ਹਿੰਦੁਸਤਾਨ ਦੇ ਵਿੱਚ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦਾ ਦਿਹਾੜਾ ਭਾਰਤ ਦੇ ਲੋਕ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹੈ, ਤੇ ਮੈਨੂੰ ਇਹ ਲੱਗਦਾ ਵੀ ਬੇਸ਼ੱਕ ਕੁਝ ਲੋਕਾਂ ਨੂੰ ਇਹਦੇ ਬਾਰੇ ਪਤਾ ਵੀ ਹੈ chacha ajit singh ਦੇ ਬਾਰੇ, ਪਰ ਜਿਹੜੀ ਖਾਸ ਤੌਰ ਤੇ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਸ਼ਾਇਦ ਬਹੁਤ ਘੱਟ ਜਾਣਕਾਰੀ ਹੈ ਕਿ ਅੱਜ ਦੇ ਦਿਨ ਦੇ ਵਿੱਚ ਇੱਕ ਦੇਸ਼ ਦਾ ਇੱਕ ਅਹਿਮ ਇਨਸਾਨ chacha ajit singh ਵੀ ਹੋਇਆ, shaheed bhagat singh ਜੀ ਦੇ ਚਾਚਾ ਜੀ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਬਹੁਤ ਵੱਡੇ ਵੱਡੇ ਸੰਘਰਸ਼ ਕੀਤੇ ਹੈ। ਤੇ ਅੱਜ ਤੁਸੀਂ ਸ਼ਰਧਾਂਜਲੀ ਸਮਾਰੋਹ ਜਿਹੜਾ ਉਹ ਕੀਤਾ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਦਾ ਜਿਹੜਾ ਸਾਡਾ ਸ਼ਰਧਾਂਜਲੀ ਸਮਾਗਮ ਹੈ, ਉਹ ਭਗਤ ਸਿੰਘ ਦੇ ਚਾਚਾ ਜੀ chacha ajit singh ਦੇ ਸੰਬੰਧ ਸੀਗਾ। ਉਹ chacha ajit singh ਜਿਨ੍ਹਾਂ ਨੇ ਜਦੋਂ ਅੰਗਰੇਜ਼ਾਂ ਨੇ ਕਿਸਾਨਾਂ ਦੇ ਖਿਲਾਫ ਕਾਲੇ ਕਾਨੂੰਨ ਬਣਾਏ ਸੀ, ਜਿਵੇਂ ਭਾਰਤੀ ਜਨਤਾ ਪਾਰਟੀ ਦੀ ਪਿਛਲੀ ਸਰਕਾਰ ਨੇ ਬਣਾਏ ਸੀ, ਉਸੇ ਤਰ੍ਹਾਂ ਦੇ ਨਾਲ ਉਸੇ ਤਰਜ਼ 'ਤੇ ਉਹ ਕਾਨੂੰਨ ਸੀਗੇ। ਉਹਨਾਂ ਕਾਨੂੰਨਾਂ ਦੇ ਖਿਲਾਫ ਉਹਨੇ ਲਹੂ ਬੀਟਵੀਂ ਲੜਾਈ ਲੜ- ਲੜੀ ਹੈ, ਸੰਘਰਸ਼ ਲੜਿਆ। ਉਸ ਸੰਘਰਸ਼ ਦਾ ਨਾਂ ਸੀ ਪਗੜੀ ਸੰਭਾਲ ਜੱਟਾ। ਔਰ ਇੰਨਾ ਲੰਮਾ ਸੰਘਰਸ਼ ਇੰਨਾ ਦ੍ਰਿੜਤਾ ਦੇ ਨਾਲ ਲੜਿਆ ਗਿਆ, ਜੇਲ੍ਹਾਂ 'ਚ ਵੀ ਜਾਣਾ ਪਿਆ, ਕੁਰਬਾਨੀਆਂ ਵੀ ਦੇਣੀਆਂ ਪਈਆਂ। ਉਹ ਜਿਹੜੇ ਕਾਨੂੰਨ ਵਾਪਸ ਕਰਾਏ ਔਰ ਵਾਪਸ ਕਰਾਉਣ ਤੋਂ ਬਾਅਦ ਉਹਨਾਂ ਨੇ ਭਾਵੇਂ ਸਜ਼ਾ ਵੀ ਕੱਟੀਆਂ, ਸਰਕਾਰ ਨੂੰ ਜਿਹੜਾ ਹੈ ਬਕਾਇਦਾ ਤੌਰ 'ਤੇ ਉਹ ਕਾਨੂੰਨ ਵਾਪਸ ਲੈ ਕੇ ਮੂੰਹ ਦੀ ਖਾਣੀ ਪਈ। ਸੋ ਇਸੇ ਤਰ੍ਹਾਂ ਦੇ ਨਾਲ chacha ajit singh ਹੋਰੀਂ ਜਿੱਥੇ ਉਹ ਕਾਨੂੰਨ ਵਾਪਸ ਕਰਾਏ, ਉੱਥੇ ਉਹ ਦੇਸ਼ ਦੀ ਆਜ਼ਾਦੀ ਦੇ ਲੜਾਈ ਦੇ ਵਿੱਚ ਜਿਵੇਂ ਉਹਨਾਂ ਦਾ ਸਮੁੱਚਾ ਪਰਿਵਾਰ ਅਤੇ ਉਹਨਾਂ ਨੇ ਆਪ ਬਕਾਇਦਾ ਤੌਰ 'ਤੇ ਬਾਹਰਲੇ ਮੁਲਕਾਂ 'ਚ ਵੀ ਗਏ। ਉਹ ਲਗਾਤਾਰ ਅਠੱਤੀ ਸਾਲ ਜਲਾਵਤਨ ਰਹੇ ਹੈ ਔਰ ਅਠੱਤੀ ਸਾਲ ਜਲਾਵਤਨ ਰਹਿ ਕੇ ਵੱਖ-ਵੱਖ ਦੇਸ਼ਾਂ ਦੇ ਵਿੱਚ ਗਏ। ਉਹ ਰਸ਼ੀਆ ਦੇ ਵਿੱਚ ਜਾ ਕੇ ਲੈਨਿਨ ਨੂੰ ਵੀ ਮਿਲੇ। ਉਹ ਤੋਂ ਬਾਅਦ ਉਹ ਗਦਰੀ ਲਹਿਰ ਦੇ ਜਿਹੜੇ ਆਗੂ ਸੀ, ਜਿਨ੍ਹਾਂ ਨੇ ਆ ਕੇ ਦੇਸ਼ ਦੇ ਵਿੱਚ ਗਦਰ ਪਾ ਕੇ ਲੋਕਾਂ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨਾਲ ਵੀ ਉਹਨਾਂ ਨੇ ਸੰਪਰਕ ਸਾਧ ਕੇ ਉਹਨਾਂ ਨਾਲ ਸੰਬੰਧ ਬਣਾਇਆ ਅਤੇ ਬਕਾਇਦਾ ਤੌਰ 'ਤੇ ਦੇਸ਼ ਦੀ ਆਜ਼ਾਦੀ ਦੇ ਵਿੱਚ ਯੋਗਦਾਨ ਪਾਇਆ। ਆਖਰ ਦੇ ਵਿੱਚ ਉਹ ਸੰਨ ਸੰਤਾਲੀ ਦੇ ਵਿੱਚ ਇੱਥੇ ਆਏ, ਆ ਕੇ ਉਹਨਾਂ ਨੇ ਡਲਹੌਜੀ ਰਹਿਣਾ ਸ਼ੁਰੂ ਕੀਤਾ ਔਰ ਉੱਥੇ ਉਹ ਅੱਜ ਦੇ ਦਿਨ ਜਿਹੜਾ ਹੈ ਸਵੇਰ ਦੇ ਚਾਰ ਵਜੇ ਉੱਨੀ ਸੌ ਸੰਤਾਲੀ ਨੂੰ ਪੰਦਰਾਂ ਅਗਸਤ ਵਾਲੇ ਦਿਨ ਉਹ ਪ੍ਰਾਣ ਤਿਆਗ ਗਏ। ਔਰ ਉਹਨਾਂ ਨੂੰ ਜਿਹੜਾ ਹੈ ਅਸੀਂ ਪ੍ਰਣਾਮ ਕਰਦੇ ਹਾਂ, ਉਹਨਾਂ ਦੀ ਕੁਰਬਾਨੀ ਨੂੰ ਪ੍ਰਣਾਮ ਕਰਦੇ ਹਾਂ ਔਰ ਉਹਨਾਂ ਦੀ ਕੀਤੀ ਹੋਈ ਜੱਦੋ-ਜਹਿਦ 'ਤੇ ਅਸੀਂ ਕਾਇਲ ਹੈ। ਉਹਨਾਂ ਦੇ ਪੂਰਨਿਆਂ 'ਤੇ ਚੱਲਣ ਚੱਲਣ ਦਾ ਅੱਜ ਅਸੀਂ ਅਹਿਦ ਕਰਦੇ ਹਾਂ ਕਿ ਜਿਨ੍ਹਾਂ ਨੇ ਜਦ ਸਾਡੇ ਇੱਥੋਂ ਦੇਸ਼ 'ਚੋਂ ਅੰਗਰੇਜ਼ਾਂ ਨੂੰ ਕੱਢਿਆ ਅਤੇ ਹੁਣ ਉਸੇ ਰੂਪ ਦੇ ਵਿੱਚ ਸਾਮਰਾਜੀ ਲੋਕ, ਕਾਰਪੋਰੇਟ ਜਿਹੜੇ ਹੈਗੇ ਸਾਥੀ, ਕਾਰਪੋਰੇਟ ਜਿਹੜੇ ਉਹਨਾਂ ਦੇ ਸਾਥੀ ਆ ਸਾਮਰਾਜੀਆਂ ਦੇ, ਉਹ ਜਿਹੜੇ ਦੇਸ਼ ਦੀ ਲੁੱਟ ਕਰ ਰਹੇ ਆ, ਸਾਰਾ ਸਰਮਾਇਆ ਆਪਣੇ ਹੱਥਾਂ ਲਿਜਾ ਰਹੇ ਆ, ਉਹਨਾਂ ਨੂੰ ਰੋਕਣ ਵਾਸਤੇ, ਕਿਸਾਨੀ ਨੂੰ ਬਚਾਉਣ ਵਾਸਤੇ ਉਹਨਾਂ 'ਤੇ ਪੂਰਨਿਆਂ 'ਤੇ ਚੱਲਦੇ ਹੋਏ ਬਕਾਇਦਾ ਤੌਰ 'ਤੇ ਇਸ ਸੰਘਰਸ਼ ਨੂੰ, ਉਹਨਾਂ ਦੇ ਕਹੀਆਂ ਹੋਈਆਂ ਗੱਲਾਂ ਨੂੰ ਲਗਾਤਾਰ ਜੱਦੋ-ਜਹਿਦ ਦੇ ਨਾਲ ਜਾਰੀ ਰੱਖਾਂਗੇ।
ਸੋ ਜਿਵੇਂ ਮੋਹਨ ਸਿੰਘ ਧਮਾਣਾ ਜੀ ਨੇ ਦੱਸਿਆ ਕਿ chacha ajit singh ਉੱਨੀ ਸੌ ਛੇ ਤੋਂ ਲੈ ਕੇ ਉੱਨੀ ਸੌ ਨੌਂ ਦੇ ਵਿੱਚ ਇਹ ਲਹਿਰ ਚੱਲੀ, ਅੰਦੋਲਨ ਚੱਲਿਆ, ਜਦੋਂ ਉਸ ਸਮੇਂ ਦੀ ਅੰਗਰੇਜ਼ੀ ਹਕੂਮਤ ਨੇ ਚਾਰ ਬਿੱਲ ਜਿਹੜੇ ਹੈ ਉਹ ਪਾਸ ਕੀਤੇ ਹੈ। ਉਸ ਸਮੇਂ ਦੇ ਇਨਕਲਾਬੀ ਸ਼ਾਇਰ ਜਦੋਂ ਇਹ ਬਿੱਲ ਪਾਸ ਹੋਏ ਤੇ ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ, ਜਿਵੇਂ ਹੁਣ ਮੋਦੀ ਸਰਕਾਰ ਜਾਂ ਕੇਂਦਰ ਸਰਕਾਰ ਵੇਲੇ ਕਿਸਾਨੀ ਜਿਹੜੇ ਬਿੱਲ ਪਾਸ ਕੀਤੇ ਗਏ ਸੀ ਤੇ ਕਿਸਾਨ ਸੜਕਾਂ ਤੇ ਆ ਗਏ, ਹੁਣ ਵੀ ਉਸੇ ਤਰ੍ਹਾਂ ਕਿਸਾਨ ਹੈ ਜਿਹੜੇ ਉਹ ਵਿਰੋਧ ਕਰ ਰਹੇ ਆ, ਸੰਘਰਸ਼ ਕਰ ਰਹੇ ਆ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਇਸੇ ਤਰ੍ਹਾਂ ਦੋਸਤੋ chacha ajit singh ਜਿਨ੍ਹਾਂ ਦੀ ਗੱਲ ਕੀਤੀ ਜਾ ਰਹੀ ਹੈ, ਖਾਸ ਤੌਰ ਤੇ ਜਮਹੂਰੀ ਕਿਸਾਨ ਸਭਾ ਦਾ ਜਿਹੜਾ ਝੰਡਾ ਹੈ ਉਹਦੇ ਵਿੱਚ ਜਿਹੜਾ ਲੋਗੋ ਬਣਿਆ ਹੋਇਆ, ਉਹਦੇ ਵਿੱਚ chacha ajit singh ਦੀ ਜਿਹੜੀ ਫੋਟੋ ਹੈ ਉਹ ਐਵੇਂ ਨਹੀਂ ਲੱਗੀ ਹੋਈ। ਉਹਦਾ ਮਕਸਦ, ਉਹਦਾ ਮਤਲਬ ਇਹ ਹੈ ਕਿ ਜਿਵੇਂ ਹੁਣ ਸੰਘਰਸ਼ ਕਿਸਾਨ ਕਰ ਰਹੇ ਆ, ਇਸੇ ਤਰ੍ਹਾਂ ਉੱਨੀ ਸੌ ਛੇ ਤੋਂ ਲੈ ਕੇ ਉੱਨੀ ਸੌ ਨੌਂ ਦੇ ਵਿੱਚ ਜਦੋਂ ਚਾਰ ਕਾਨੂੰਨ ਅੰਗਰੇਜ਼ੀ ਹਕੂਮਤ ਨੇ ਕਿਸਾਨੀ ਬਿੱਲ ਹੈ ਜਿਹੜੇ ਉਹ ਪਾਸ ਕੀਤੇ ਹੈ, ਉਹਦੇ ਖਿਲਾਫ ਹੈ ਜਿਹੜਾ ਜਦੋਂ ਅੰਦੋਲਨ ਇੰਨਾ ਪੀਕ ਤੇ ਚਲਾ ਗਿਆ, ਹਰ ਪਿੰਡ ਮੁਹੱਲੇ ਸ਼ਹਿਰ ਦੇ ਵਿੱਚ ਹਰ ਗਲੀਆਂ ਦੇ ਵਿੱਚ ਜਦੋਂ ਅੰਗਰੇਜ਼ੀ ਹਕੂਮਤ ਦਾ ਵਿਰੋਧ ਹੋਣ ਲੱਗਿਆ, ਤਾਂ ਉਸ ਸਮੇਂ ਇੱਕ ਇਨਕਲਾਬੀ ਸ਼ਾਇਰ ਉਹਨੇ ਇੱਕ ਲਾਈਨਾਂ ਇੱਕ ਸਮਾਰੋਹ ਦੇ ਵਿੱਚ ਬੋਲੀਆਂ ਸਨ ਕਿ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਮੰਨਦੀ ਨਾ ਗੱਲ ਸਾਡੀ ਇਹ ਭੈੜੀ ਸਰਕਾਰ ਓਏ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ। ਪਰ ਉਹ ਲਾਈਨਾਂ ਐਦਾਂ ਦੀਆਂ ਬਣੀਆਂ ਕਿ ਇਸ ਲਹਿਰ ਦਾ ਨਾਮ ਹੀ ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਦੇ ਨਾਂ ਤੇ ਪੈ ਗਿਆ। ਤੇ ਇਹ ਬਹੁਤ ਲੰਬੀ ਦਾਸਤਾਂ ਹੈ, ਉਹਦੇ ਵਿੱਚ ਚਾਰ ਕਾਨੂੰਨ ਜਿਹੜੇ ਹੈ ਉਹ ਪਾਸ ਕੀਤੇ ਗਏ। ਖਾਸ ਤੌਰ ਤੇ ਮੈਂ ਜ਼ਰੂਰ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ, ਉਹ ਚਾਰ ਬਿੱਲ ਜਿਹੜੇ ਉਸ ਸਮੇਂ ਪਾਸ ਕੀਤੇ ਗਏ ਸੀ, ਉਸ ਵਿੱਚ ਜਿਹੜੇ ਹੈ ਸਰਕਾਰੀ ਭੋਏ ਦੀ ਆਬਕਾਰੀਅਤ ਪੰਜਾਬ ਦਾ ਬਿੱਲ ਇੱਕ ਜਾਰੀ ਇਹ ਹੋਇਆ ਸੀ, ਤੇ ਦੂਜਾ ਬਿੱਲ ਹੋਇਆ ਸੀ ਪੰਜਾਬ ਇੰਤਕਾਲੇ ਅਰਾਜੀ। ਇਹ ਦੋਸਤੋ ਜਿਹੜੀ ਵਾਹੀ ਹੇਠ ਜ਼ਮੀਨ ਸੀ ਉਹਨੂੰ ਲੈ ਕੇ ਇਹ ਜਿਹੜੇ ਬਿੱਲ ਪਾਸ ਕੀਤੇ ਗਏ ਸਨ। ਤੇ ਤੀਜਾ ਬਿੱਲ ਸੀ ਜ਼ਿਲ੍ਹਾ ਰਾਵਲਪੁਰ ਪਿੰਡੀ ਵਿੱਚ ਵਾਹੀ ਹੇਠ ਜ਼ਮੀਨ ਤੇ ਮਾਲੀਆ ਜਿਹੜਾ ਉਹਦੇ ਵਿੱਚ ਵਾਧਾ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਚੌਥਾ ਸੀ ਸੌਰੀ ਬਾਰੀ ਦੁਆਬ ਨਹਿਰ ਦੇ ਜਿਹੜੀ ਜ਼ਮੀਨ ਦੇ ਪਾਣੀ ਦਾ ਉਹਦੇ ਟੈਕਸ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਸੀ। ਇਹ ਚਾਰ ਉਸ ਸਮੇਂ ਅੰਗਰੇਜ਼ੀ ਹਕੂਮਤ ਦੇ ਵੇਲੇ ਵੀ ਇਹ ਚਾਰ ਬਿੱਲ ਪਾਸ ਕੀਤੇ ਗਏ ਸੀ। ਜਿਵੇਂ ਅੱਜ ਦਿੱਲੀ ਦੀ ਹਕੂਮਤ ਦੇ ਨਾਲ ਕਿਸਾਨਾਂ ਨੇ ਮੱਥਾ ਲਾਇਆ ਹੋਇਆ, ਉਸ ਸਮੇਂ ਵੀ ਜਿਹੜਾ ਇਸੇ ਤਰ੍ਹਾਂ chacha ajit singh ਵੀ ਅਗਵਾਈ ਕਰ ਰਹੇ ਸੀ ਇਸ ਲਹਿਰ ਦੀ, ਇਸੇ ਤਰ੍ਹਾਂ ਉਸ ਸਮੇਂ ਜਿਹੜੇ ਆਖਰ ਉੱਨੀ ਸੌ ਸੱਤ ਦੇ ਵਿੱਚ ਅੰਗਰੇਜ਼ੀ ਹਕੂਮਤ ਨੂੰ ਇਹ ਬਿੱਲ ਰੱਦ ਕਰਨੇ ਪਏ ਸਨ। ਸੋ ਮੇਰੇ ਨਾਲ ਨਾਲ ਇੱਧਰ ਮਾਸਟਰ ਗੁਰਨੈਬ ਸਿੰਘ ਜੀ ਵੀ ਖੜੇ ਹੈ, ਧਰਮਪਾਲ ਜੀ ਖੜੇ ਹੈ। ਮੈਂ ਚਾਹੂੰਗਾ ਕਿਉਂਕਿ ਜਿਹੜਾ ਇਕਾਈ nurpur bedi ਹੈ ਇਹਨਾਂ ਦੇ ਉਹਦੇ ਵਿੱਚ ਬੇਸ਼ੱਕ ਆਮ ਅਸੀਂ ਗੱਲ ਕਰਦੇ ਤਾਂ ਪ੍ਰਧਾਨ ਦਾ ਅਹੁਦਾ ਹੁੰਦਾ, ਇਹਨਾਂ ਦੇ ਸਕੱਤਰ ਦਾ ਅਹੁਦਾ ਹੁੰਦਾ। ਸੋ ਮੈਂ ਮਾਸਟਰ ਜੀ ਨਾਲ ਗੱਲਬਾਤ ਕਹੂੰਗਾ। ਮਾਸਟਰ ਜੀ, ਅੱਜ ਸ਼ਰਧਾਂਜਲੀ ਸਮਾਰੋਹ ਤੇ ਕੀ ਕਹੋਗੇ ਤੁਸੀਂ?
ਦੇਖੋ, jamhuri kisan sabha punjab ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਜ਼ਿਲ੍ਹਾ ਰੋਪੜ ਦਾ। ਅੱਜ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਅੱਜ ਇਹ ਨਾ ਸਮਝਿਆ ਜਾਵੇ ਵੀ ਦੇਸ਼ ਆਜ਼ਾਦ ਹੋ ਗਿਆ ਤੇ ਕਿਸਾਨਾਂ ਨੂੰ ਆਜ਼ਾਦੀ ਮਿਲ ਗਈ, ਪਰ ਅਸੀਂ ਆਰਥਿਕ ਤੌਰ ਤੇ ਵੀ ਗੁਲਾਮ ਆ, ਮਾਨਸਿਕ ਤੌਰ ਤੇ ਵੀ ਗੁਲਾਮ ਆ। ਜਿਹੜੀ ਲਹਿਰ ਭਗਤ ਸਿੰਘ ਦੇ ਪਰਿਵਾਰ ਨੇ, ਉਹਨਾਂ ਦੇ ਸਰਦਾਰ ਕਿਸ਼ਨ ਸਿੰਘ ਜੀ ਨੇ ਤੇ chacha ajit singh ਦੀ ਅਗਵਾਈ ਦੇ ਵਿੱਚ ਭਗਤ ਸਿੰਘ ਦੇ ਸੱਤੇ ਹੀ ਭਰਾ ਜਿਹੜੇ ਸੀ ਉਹਨਾਂ ਨੇ ਲਹਿਰ ਚਲਾਈ ਸੀ, ਉਹਦਾ ਅਸਰ ਨਾ ਸਿਰਫ ਪੰਜਾਬ ਦੇ ਵਿੱਚ, ਸਮੁੱਚੇ ਹਿੰਦੁਸਤਾਨ ਦੇ ਵਿੱਚ, ਇਹ ਤੋਂ ਬਾਹਰ ਵੀ ਚੱਲਿਆ ਸੀ। ਅੱਜ ਅਸੀਂ ਪ੍ਰਣ ਕਰਦੇ ਹਾਂ, ਅਸੀਂ ਕਿਸਾਨਾਂ ਨੂੰ ਆਹਵਾਨ ਕੀਤਾ ਹੈ ਅੱਜ ਦੇ ਸਮਾਗਮ ਦੇ ਵਿੱਚ jamhuri kisan ਸਭਾ ਜ਼ਿਲ੍ਹਾ ਰੋਪੜ ਜਿਹਦੇ ਵਿੱਚ ਅਸੀਂ ਸ਼ਰਧਾ ਦੇ ਫੁੱਲ ਭੇਟ ਕੀਤੇ ਹਨ। ਨਾਲ ਹੀ ਅਸੀਂ ਐਲਾਨ ਵੀ ਕੀਤਾ ਹੈ, ਮਤ ਸਮਝੋ ਸਾਡਾ ਰਸਤਾ ਬੜਾ ਸੁਖਾਲਾ ਹੈ, ਇਹ ਰਸਤਾ ਬੜਾ ਔਖਾ ਹੈ। ਸਰਕਾਰ ਜਿਹੜੀ ਹੈ ਕਿਸਾਨਾਂ ਨੂੰ ਦਬਾਉਣ ਦੇ ਉੱਤੇ ਤੁਲੀ ਹੋਈ ਹੈ, ਖਾਸ ਕਰ ਪੰਜਾਬ ਦੇ ਕਿਸਾਨਾਂ ਉੱਤੇ ਕਈ ਕਿਸਮ ਦੀਆਂ ਬਹੁਤ ਦਮਨਕਾਰੀ ਨੀਤੀਆਂ ਅਪਣਾ ਕੇ ਇਹਨਾਂ ਦੇ ਧੰਦੇ ਨੂੰ ਫੇਲ ਕਰਨਾ ਚਾਹੁੰਦੀ ਹੈ। ਅਸੀਂ ਅੱਜ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਤੇ ਹੋਰ ਪੰਜਾਬ ਤੇ ਹਿੰਦੁਸਤਾਨ ਦੇ ਅਗਾਂਹ ਵਧੂ ਸੋਚ ਰੱਖਣ ਵਾਲੇ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਇਹਦਾ ਇਲਾਜ ਕੇਵਲ ਤੇ ਕੇਵਲ ਇੱਕ ਮੁੱਠ ਦਾ ਹੈ। ਜਦੋਂ ਤੱਕ ਅਸੀਂ ਇੱਕ ਮੁੱਠ ਹੋ ਕੇ ਇਹਨਾਂ ਦਾ ਟਾਕਰਾ ਨਹੀਂ ਕਰਦੇ, ਇਹ ਲੋਕ ਸਾਨੂੰ ਲੱਭਦੇ ਦੱਬ ਸਕਦੇ ਹੈ। ਆ ਵੋਟਾਂ ਦੇ ਵਿੱਚ ਚਾਰ ਸੌ ਪਾਰ ਵਾਲਿਆਂ ਨੂੰ ਅਸੀਂ ਦੋ ਸੌ ਚਾਲੀ ਤੇ ਲਿਆਂਦਾ, ਕਿਉਂ? ਇਸ ਕਰਕੇ ਕਿ ਲੋਕ ਇਕੱਠੇ ਹੋ ਗਏ, ਇਹਨਾਂ ਦੇ ਮੂੰਹ ਤੇ ਸਿੱਕੜੀਆਂ ਸਾਈਆਂ ਹੋਈਆਂ। ਆਉਣ ਵਾਲਾ ਸਮਾਂ ਇਹਨਾਂ ਲੋਕਾਂ ਦਾ ਸਮਾਂ ਹੈ, ਆਉਣ ਵਾਲਾ ਸਮਾਂ ਸੰਘਰਸ਼ ਕਰਨ ਵਾਲੇ ਲੋਕਾਂ ਦਾ ਸਮਾਂ ਹੈ। ਸਾਨੂੰ ਪੂਰੀ ਆਸ ਵਿਸ਼ਵਾਸ ਹੈ ਕਿ ਅਸੀਂ ਇਹਦੇ ਵਿੱਚ ਕਾਮਯਾਬ ਹੋਵਾਂਗੇ।
ਮੇਰੇ ਨਾਲ ਸੰਘਰਸ਼ੀ ਆਗੂ ਧਰਮਪਾਲ ਸੈਣੀ ਖੜੇ ਹੈ, ਮੈਂ ਉਹਨਾਂ ਦੇ ਨਾਲ ਵੀ ਗੱਲ ਕਰਨੀ ਚਾਹੂੰਗਾ। ਧਰਮਪਾਲ ਜੀ, ਅੱਜ chacha ajit singh ਜੀ ਨੂੰ ਸ਼ਰਧਾਂਜਲੀ ਦਿੱਤੀ ਹੈ, ਇਸ ਮੌਕੇ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇਹ ਸਾਡੇ ਵਾਸਤੇ ਤਾਂ ਬੜੀ ਇੱਕ ਮਾਣ ਵਾਲੀ ਗੱਲ ਹੈ ਵੀ ਅਸੀਂ ਉਸ ਯੋਧੇ ਦੇ ਸ਼ਰਧਾਂਜਲੀ ਸਮਾਗਮ ਵਿੱਚ ਪੁੱਜੇ ਹਾਂ, ਜਿਨ੍ਹਾਂ ਨੇ ਉਸ ਸਮੇਂ ਜਦੋਂ ਕੋਈ ਸਾਧਨ ਐਡੇ ਵੱਡੇ ਨਹੀਂ ਸੀਗੇ ਤੇ ਸਰਕਾਰ ਬਹੁਤ ਬੜੀ ਸੀਗੀ ਅੰਗਰੇਜ਼ਾਂ ਦੀ, ਜਿਨ੍ਹਾਂ ਦਾ ਰਾਜ ਸੂਰਜ ਨਹੀਂ ਛਪ ਛਿਪਦਾ ਸੀਗਾ ਜਿਨ੍ਹਾਂ ਦੇ ਰਾਜ ਦੇ ਵਿੱਚ, ਉਹਨਾਂ ਨੂੰ ਨੂੰ ਵੀ ਆਪਣੇ ਕਾਨੂੰਨ ਵਾਪਸ ਕਰਨ ਲਈ ਜਿਹੜਾ ਹੈ ਮਜਬੂਰ ਕੀਤਾ ਸੀਗਾ। ਅਸੀਂ ਤਾਂ ਇੰਨੀ ਕੁ ਗੱਲ ਕਰਦੇ ਹਾਂ ਕਿਉਂਕਿ ਉਹ ਬਹੁਤ ਵੱਡੇ ਯੋਧੇ ਸੀਗੇ, ਬਹੁਤ ਵੱਡੇ ਗਿਆਨੀ ਸੀਗੇ, ਜਿਨ੍ਹਾਂ ਨੇ ਉਸ ਟਾਈਮ ਉਹ ਕਾਨੂੰਨ ਪੜ੍ਹ ਕੇ ਲੋਕਾਂ ਤੇ ਹੋਣ ਵਾਲੇ ਹਮਲੇ ਨੂੰ ਵਾਪਸ ਕੀਤਾ। ਅਸੀਂ ਉਹਨਾਂ ਨੂੰ ਬਾਰ-ਬਾਰ ਸ਼ਰਧਾਂਜਲੀ ਦਿੰਦੇ ਹਾਂ, ਆਪਣਾ ਸਿਰ ਉਹਨਾਂ ਦੇ ਚਰਨਾਂ ਵਿੱਚ ਝੁਕਾਉਂਦੇ ਹਾਂ। chacha ajit singh ਅਮਰ ਰਹਿਣ, ਅਮਰ ਰਹਿਣ, ਅਮਰ ਰਹਿਣ।